ਪਿਛਲੇ ਸਾਲ ਵਾਪਰੀ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ, ਜਿਸ ਵਿੱਚ ਪੰਜਾਬੀਆਂ ਨੇ 400 ਕਿੱਲੋ ਸੋਨੇ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਦੀ ਕੀਮਤ 121 ਕਰੋੜ ਰੁਪਏ ਦੱਸੀ ਜਾ ਰਹੀ ਹੈ। ਇਸ ਕੇਸ ਵਿੱਚ ਕੈਨੇਡਾ ਪੁਲਿਸ ਨੇ ਇੱਕ ਹੋਰ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ, ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਕਿਵੇਂ ਕੁਝ ਪੰਜਾਬੀ ਮੂਲ ਦੇ ਬੰਦਿਆਂ ਨੇ ਕੈਨੇਡਾ ਵਰਗੀ ਪੁਲਿਸ ਨੂੰ ਵੀ ਵਕਤ ਪਾਈ ਰੱਖਿਆ ਅਤੇ ਕੈਨੇਡੀਅਨ ਪੁਲਿਸ ਨੇ ਮੰਨਿਆ ਹੈ ਕਿ ਪੀਅਰਸਨ ਏਅਰਪੋਰਟ ਤੋਂ ਗਾਇਬ ਅਰਬਾਂ ਰੁਪਏ ਦੀਆਂ ਸੋਨੇ ਦੀਆਂ ਇੱਟਾਂ ਹੁਣ ਨਹੀਂ ਮਿਲਣਗੀਆਂ। ਆਓ ਵੇਖਦੇ ਹਾਂ ਪੂਰੀ ਰਿਪੋਰਟ। ਪਿਛਲੇ ਸਾਲ 17 ਅਪ੍ਰੈਲ ਨੂੰ ਟੋਰਾਂਟੋ ਦੇ ਪੀਅਰਸਨ ਏਅਰਪੋਰਟ ਤੇ ਕੈਨੇਡਾ ਕਾਰਗੋ ਟਰਮੀਨਲ ਤੋਂ 6600 ਸੋਨੇ ਦੀਆਂ ਬਾਰਾਂ ਚੋਰੀ ਹੋ ਗਈਆਂ ਸਨ। ਪੁਲਿਸ ਨੂੰ 3 ਦਿਨਾਂ ਬਾਅਦ ਸੋਨੇ ਦੀ ਇਸ ਵੱਡੀ ਚੋਰੀ ਦਾ ਪਤਾ ਲੱਗਿਆ ਸੀ। ਇਹਨਾਂ ਸੋਨੇ ਦੀਆਂ ਇੱਟਾਂ ਦਾ ਭਾਰ 400 ਕਿਲੋ ਸੀ। ਉਸ ਸਮੇਂ ਇਹਨਾਂ ਇੱਟਾਂ ਦੀ ਕੀਮਤ ਭਾਰਤੀ ਰੁਪਏ 'ਚ ਕਰੀਬ 121 ਕਰੋੜ ਰੁਪਏ ਸੀ। ਇਹ ਚੋਰੀ ਹੋਈਆਂ ਸੋਨੇ ਦੀਆਂ ਇੱਟਾਂ ਅੱਜ ਤੱਕ ਬਰਾਮਦ ਨਹੀਂ ਹੋਈਆਂ। ਕੈਨੇਡੀਅਨ ਪੁਲਿਸ ਨੇ ਖਦਸ਼ਾ ਪ੍ਰਗਟਾਇਆ ਹੈ ਕਿ ਇਹ ਸੋਨਾ ਭਾਰਤ ਅਤੇ ਦੁਬਈ ਪਹੁੰਚਿਆ ਹੋ ਸਕਦਾ। ਕੈਨੇਡੀਅਨ ਪੁਲਿਸ ਨੇ ਕਿਹਾ ਕਿ ਇਹ ਚੋਰੀ ਨੈਟਫਲਿਕਸ ਦੀ ਕ੍ਰਾਈਮ ਸੀਰੀਜ਼ ਤੋਂ ਪ੍ਰੇਰਿਤ ਹੋ ਕੇ ਕੀਤੀ ਗਈ ਹੈ। ਇਸ ਵਿੱਚ ਏਅਰਪੋਰਟ ਦੇ ਇੱਕ ਕਾਰਗੋ ਸੈਂਟਰ ਵਿੱਚੋਂ ਸੋਨਾ ਅਤੇ ਨਕਦੀ ਚੋਰੀ ਹੋ ਗਈ। ਇਹ ਸੋਨਾ ਸਵਿਟਜ਼ਰਲੈਂਡ ਦੇ ਏਅਰਪੋਰਟ ਤੇ ਪਹੁੰਚਣ ਦੇ 42 ਮਿੰਟ ਦੇ ਅੰਦਰ ਹੀ ਚੋਰੀ ਹੋ ਗਿਆ ਸੀ। ਪੁਲਿਸ ਨੇ ਕਿਹਾ ਕਿ ਇਸ ਨੂੰ ਬੜੀ ਹੁਸ਼ਿਆਰੀ ਨਾਲ ਕੰਟੇਨਰ ਦੀ ਸਹੂਲਤ ਵਿੱਚ ਤਬਦੀਲ ਕੀਤਾ ਗਿਆ ਸੀ। ਘਟਨਾ ਦੇ 3 ਦਿਨ ਬਾਅਦ 20 ਅਪ੍ਰੈਲ ਨੂੰ ਪਤਾ ਲੱਗਾ ਕਿ ਸਾਰਾ ਮਾਲ ਚੋਰੀ ਹੋ ਗਿਆ ਸੀ। ਇਸ ਚੋਰੀ ਲਈ ਜਾਅਲੀ ਰਸੀਦ ਦੀ ਵਰਤੋਂ ਕੀਤੀ ਗਈ ਸੀ। ਪੁਲਿਸ ਨੇ ਦੱਸਿਆ ਕਿ ਇਸ ਚੋਰੀ ਦੇ ਮਾਮਲੇ 'ਚ ਕੀਤੇ ਗ੍ਰਿਫਤਾਰ ਦੋਸ਼ੀਆਂ 'ਚ ਭਾਰਤੀ ਮੂਲ ਦੇ 3 ਲੋਕ ਸ਼ਾਮਿਲ ਹਨ। ਪੀਲ ਰੀਜਨਲ ਪੁਲਿਸ ਦੇ lead investigator detective sergeant Mike ਮੈਵਟੀ ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਚੋਰੀ ਹੋਏ ਸੋਨੇ ਦਾ ਵੱਡਾ ਹਿੱਸਾ ਵਿਦੇਸ਼ਾਂ ਦੇ ਪ੍ਰਮੁੱਖ ਸੋਨਾ ਬਾਜ਼ਾਰਾਂ ਵਿੱਚ ਗਿਆ ਹੈ, ਜਿੱਥੇ ਸੀਰੀਅਲ ਨੰਬਰ ਨਾਲ ਸੋਨਾ ਲਿਆ ਜਾਂਦਾ, ਜਿਸ ਵਿੱਚ ਬਾਅਦ 'ਚ ਉਸ ਸੋਨੇ ਨੂੰ ਪਿਘਲਾ ਕੇ ਇੱਕ ਵੱਖਰਾ ਰੂਪ ਦੇ ਦਿੱਤਾ ਜਾਂਦਾ। ਮੈਵਟੀ ਨੇ ਕਿਹਾ ਕਿ ਇਹ ਸਭ ਘਟਨਾ ਦੇ ਤੁਰੰਤ ਬਾਅਦ ਹੋਇਆ ਹੋਵੇਗਾ। ਪੀਲ ਰੀਜਨਲ ਪੁਲਿਸ ਨੇ ਪਹਿਲਾਂ ਇਸ ਚੋਰੀ ਨੂੰ ਕੈਨੇਡਾ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਸੋਨੇ ਦੀ ਚੋਰੀ ਦੱਸਿਆ। ਇਸ ਚੋਰੀ ਨੂੰ ਪ੍ਰੋਜੈਕਟ ਦਾ ਨਾਂ ਦਿੱਤਾ ਗਿਆ ਸੀ। ਕੈਨੇਡੀਅਨ ਪੁਲਿਸ ਨੇ ਮੰਨਿਆ ਹੈ ਕਿ ਪੀਅਰਸਨ ਏਅਰਪੋਰਟ ਤੋਂ ਗਾਇਬ ਅਰਬਾਂ ਰੁਪਏ ਦੀਆਂ ਸੋਨੇ ਦੀਆਂ ਇੱਟਾਂ ਹੁਣ ਨਹੀਂ ਮਿਲਣਗੀਆਂ। ਇਸ ਮਾਮਲੇ 'ਚ ਗ੍ਰਿਫਤਾਰੀਆਂ ਦੀ ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਕਿਹਾ ਕਿ ਇਸ ਚੋਰੀ ਨੂੰ ਏਅਰਲਾਈਨ ਦੇ 2 ਕਰਮਚਾਰੀਆਂ ਦੀ ਮਦਦ ਨਾਲ ਅੰਜਾਮ ਦਿੱਤਾ ਗਿਆ ਸੀ। ਹੁਣ ਇਹਨਾਂ ਮੁਲਜ਼ਮਾਂ ਖਿਲਾਫ ਕੇਸ ਚੱਲ ਰਿਹਾ ਹੈ। ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਸੋਨੇ ਨੂੰ ਪਿਘਲਾ ਕੇ ਸੋਨੇ ਦੇ ਕੰਗਣ ਬਣਾਏ ਜਾਂਦੇ ਸਨ ਅਤੇ ਫਿਰ ਇਹਨਾਂ ਨੂੰ ਵੇਚ ਦਿੱਤਾ ਜਾਂਦਾ ਸੀ। ਇਹ ਪਹਿਲੀ ਵਾਰ ਨਹੀਂ ਸੀ ਕਿ ਪੀਅਰਸਨ ਏਅਰਪੋਰਟ ਤੇ ਸੋਨੇ ਦੀ ਚੋਰੀ ਦੀ ਘਟਨਾ ਵਾਪਰੀ ਹੈ। ਅਜਿਹੀ ਹੀ ਇੱਕ ਘਟਨਾ 25 ਸਤੰਬਰ 1952 ਨੂੰ ਸਾਹਮਣੇ ਆਈ ਸੀ, ਜਦੋਂ ਟੋਰਾਂਟੋ ਤੋਂ ਮੌਂਟਰੀਅਲ ਆਉਣ ਵਾਲੀ ਫਲਾਈਟ ਵਿੱਚੋਂ ਸੋਨੇ ਦੇ 10 ਵਿੱਚੋਂ 4 ਬਕਸੇ ਚੋਰੀ ਹੋ ਗਏ ਸਨ।
ਚੋਰੀ ਹੋਏ ਸੋਨੇ ਦੀ ਕੀਮਤ 14 ਕਰੋੜ ਰੁਪਏ ਦੱਸੀ ਜਾਂਦੀ ਹੈ। ਉਸ ਸਮੇਂ ਇਹ ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਚੋਰੀ ਸੀ। ਇਸ ਚੋਰੀ ਦੀ ਘਟਨਾ ਨੂੰ ਕੈਨੇਡੀਅਨ ਪੁਲਿਸ ਅਜੇ ਤੱਕ ਵੀ ਹੱਲ ਨਹੀਂ ਕਰ ਸਕੀ। ਜਹਾਜ਼ ਵਿੱਚ ਹੋਈ ਇਸ ਚੋਰੀ ਦੀ ਜਾਂਚ ਨੂੰ ਪੁਲਿਸ ਕਦੇ ਵੀ ਪੂਰੀ ਨਹੀਂ ਕਰ ਸਕੀ। Bureau report, Hamdard TV.